ਇਕਾਗਰ, ਫਤਿਹ ਦੀ ਪਾਓ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪਰਮਾਤਮਾ ਦਾ ਜੋ ਸਿਮਰਨ ਹੈ, ਉਹ ਸਭ ਸੇ ਉੱਚਾ ਹੈ, ਸਭ ਸੇ ਉੱਤਮ ਹੈ। ਕੋਈ ਵੀ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ, ਚੌਕੜਾ ਮਾਰਦਾ ਹੈ, ਕੋਈ ਵਾਹਿਗੁਰੂ, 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 ਵਾਹਿਗੁਰੂ ਜਪਦਾ ਹੈ। ਕੋਈ ਮਨੁੱਖ ਰਾਮ, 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 ਰਾਮ ਜਪਦਾ ਹੈ। ਕੋਈ ਅੱਲਾ, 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 ਅੱਲਾ ਜਪਦਾ ਹੈ। ਪਰਮਾਤਮਾ ਦਾ ਸਿਮਰਨ ਸਭ ਤੋਂ ਉੱਤਮ ਹੈ। ਕੋਈ ਵੀ ਮਨੁੱਖ ਕਰਮ ਕਾਂਡ ਕਰ ਰਿਹਾ ਹੈ ਜਾਂ ਕੋਈ ਯੋਗ ਸਾਧਨਾ ਕਰ ਰਿਹਾ ਹੈ, ਪਰਮਾਤਮਾ ਦਾ ਨਾਮ ਜਪਣਾ ਸਭ ਸੇ ਉੱਤਮ ਸਾਧਨ ਹੈ ਪ੍ਰਭੂ ਦੀ ਪ੍ਰਾਪਤੀ ਦਾ। ਕੋਈ ਗੁਰਮੁਖ ਲੋਕ ਨੇ, ਨਿਤਨੇਮ ਕਰਦੇ ਨੇ, ਜਪਜੀ, ਜਾਪ, ਸਵਈਏ, ਚੌਪਈ, ਆਨੰਦ। ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ, ਕੋਈ ਸਹਿਜ ਪਾਠ ਕਰਦਾ ਹੈ, ਬਾਣੀ ਪੜ੍ਹਦਾ ਹੈ, ਕੋਈ ਸਤ ਸੰਗਤ ਵਿੱਚ ਆਂਦਾ ਹੈ, ਕੋਈ ਗੁਰ ਸ਼ਬਦ ਦੇ ਗੀਤ ਗਾਉਂਦਾ ਹੈ, ਕੋਈ ਗੁਰ ਸ਼ਬਦ ਦੇ ਗੀਤ ਸੁਣਦਾ ਹੈ, ਕਥਾ ਵਿਚਾਰਾਂ ਕਰਨੀਆਂ, ਕਥਾ ਵਿਚਾਰਾਂ ਸੁਣਨੀਆਂ, ਇਹ ਸਭ ਕੁਝ ਪ੍ਰਭ ਕਾ ਸਿਮਰਨ ਹੈ, ਪਰਮਾਤਮਾ ਨੂੰ ਯਾਦ ਕਰਨਾ ਹੈ। ਸਤ ਸੰਗਤ ਵਿੱਚ ਆਣਾ ਪ੍ਰਭ ਕਾ ਸਿਮਰਨ ਸਭ ਸੇ ਉੱਤਮ ਸਾਧਨ ਹੈ ਪ੍ਰਭੂ ਦੀ ਪ੍ਰਾਪਤੀ ਦਾ। ਪ੍ਰਭ ਕੈ ਸਿਮਰਨ ਉਧਰੇ ਮੂਚਾ। ਪਰਮਾਤਮਾ ਦਾ ਸਿਮਰਨ ਕਰਨ ਦੁਆਰਾ, ਪਰਮਾਤਮਾ ਦਾ ਸਿਮਰਨ ਕਰਨ ਕਰਕੇ ਬੇਅੰਤ ਜੀਵ ਉਧਰ ਗਏ ਹਨ। ਬੇਅੰਤਾਂ ਦਾ ਉਧਾਰ ਹੋ ਗਿਆ ਹੈ, ਤਰ ਗਏ ਹਨ ਬੇਅੰਤ ਜੀਵ, ਭਾਵ ਉਹਨਾਂ ਨੂੰ ਪ੍ਰਭੂ ਪ੍ਰਾਪਤੀ ਹੋ ਗਈ। ਬੇਅੰਤ ਭਗਤ ਐਸੇ ਨੇ, ਨਾਮ ਜਪਣ ਵਾਲੇ ਰਸੀਏ ਭਗਤ, ਜਿਨ੍ਹਾਂ ਦਾ ਜੀਵਨ ਰਸਦਾਇਕ ਹੋ ਗਿਆ, ਉਹ ਤਰ ਗਏ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪਰਮਾਤਮਾ ਦਾ ਸਿਮਰਨ ਕਰਨ ਦੁਆਰਾ ਤ੍ਰਿਸ਼ਨਾ ਬੁਝ ਜਾਂਦੀ ਹੈ, ਭਾਵ ਲੋਭ ਲਾਲਚ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਜਿਹੜਾ ਮਨੁੱਖ ਕੱਲ੍ਹ ਤੱਕ ਠੱਗੀਆਂ ਮਾਰਦਾ ਸੀ, ਆਪਣੇ ਭੈਣ ਭਰਾ, ਆਪਣੇ ਪਿਤਾ ਨੂੰ ਵੀ ਠੱਗਦਾ ਸੀ, ਅੱਜ ਉਹ ਦਇਆ ਦਾਨ ਧਰਮ ਦੀਆਂ ਗੱਲਾਂ ਕਰਦਾ। ਭਾਵ ਤ੍ਰਿਸ਼ਨਾ ਬੁਝ ਗਈ, ਮਨ ਰੱਜ ਗਿਆ। ਪਦਾਰਥਾਂ ਦੇ ਨਾਲ ਕਦੇ ਮਨ ਨਹੀਂ ਰੱਜਦਾ। ਕੋਈ ਲੋਭੀ ਬੰਦਾ, ਮਾਇਆ ਜਿਤਨੀ ਮਰਜ਼ੀ ਇਕੱਠੀ ਹੋ ਜਾਏ, ਨੋਟਾਂ ਦੇ ਢੇਰ ਲੱਗ ਜਾਣ, ਪਹਾੜ ਖੜੇ ਹੋ ਜਾਣ, ਉਹਦਾ ਲੋਭ ਖਤਮ ਨਹੀਂ ਹੁੰਦਾ। ਕੋਈ ਕਾਮੀ ਬੰਦਾ, ਕੋਈ ਰਾਜਾ ਮਹਾਰਾਜਾ ਹਜ਼ਾਰਾਂ ਇਸਤਰੀਆਂ ਨਾਲ ਭੋਗ ਕਰ ਲਵੇ, ਉਹਦਾ ਕਾਮ ਰੱਜਦਾ ਨਹੀਂ।
ਜੰਗਲ ਦੀ ਅੱਗ ਕਦੇ ਰੱਜਦੀ ਨਹੀਂ, ਜਿਤਨੀਆਂ ਮਰਜ਼ੀ ਭਾਵੇਂ ਲੱਕੜਾਂ ਪਾਈ ਜਾਓ, ਕਦੇ ਜੰਗਲ ਦੀ ਅੱਗ ਇਹ ਨਹੀਂ ਆਖਦੀ ਕਿ ਬਸ ਮੈਂ ਰੱਜ ਗਈ ਹਾਂ। ਜੰਗਲ ਦੀ ਅੱਗ ਬੁਝਾਉਣ ਵਾਸਤੇ ਪਾਣੀ ਚਾਹੀਦਾ ਹੈ। ਆਕਾਸ਼ ਤੋਂ ਮੀਂਹ ਵਰਸੇ। ਜੰਗਲ ਦੀ ਅੱਗ ਬੁਝਾਉਣ ਲਈ ਪਾਣੀ ਦੀ ਲੋੜ ਹੈ ਤੇ ਤ੍ਰਿਸ਼ਨਾ ਦੀ ਅੱਗ ਬੁਝਾਉਣ ਲਈ ਬਾਣੀ ਦੀ ਲੋੜ ਹੈ। ਬਾਣੀ ਜਪਣ ਦੇ ਨਾਲ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਮਨੁੱਖ ਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਮਨੁੱਖ ਨੂੰ ਸਮਝ ਲੱਗ ਜਾਂਦੀ ਹੈ। ਸਭ ਕਿਛ ਸੁਝੈ, ਉਹਨੂੰ ਚਾਰੇ ਦਿਸ਼ਾਵਾਂ, ਦਸੇ ਦਿਸ਼ਾਵਾਂ ਦੀ ਸੋਝੀ ਹੋ ਜਾਂਦੀ ਹੈ। ਉਹਦਾ ਸੁਭਾਅ ਤ੍ਰਿਕਾਲਦਰਸ਼ੀ ਹੋ ਜਾਂਦਾ ਹੈ, ਉਸ ਨੂੰ ਤਿੰਨੇ ਕਾਲਾਂ ਦੀ ਸੋਝੀ ਹੋ ਜਾਂਦੀ ਹੈ। ਭਵਿੱਖ ਕਾਲ ਦੇ ਵਿੱਚ ਕੀ ਹੋਣਾ ਹੈ, ਭੂਤ ਕਾਲ ਵਿੱਚ ਕੀ ਹੋ ਚੁੱਕਾ ਹੈ, ਵਰਤਮਾਨ ਕਾਲ ਵਿੱਚ ਕੀ ਹੋ ਰਿਹਾ ਹੈ, ਪਾਤਾਲਾਂ ਦੇ ਹੇਠਾਂ ਕੀ ਹੋ ਰਿਹਾ ਹੈ, ਧਰਤੀ ਤੇ ਕੀ ਹੋ ਰਿਹਾ, ਆਕਾਸ਼ਾਂ ਦੇ ਉੱਪਰ ਕੀ ਹੋ ਰਿਹਾ ਹੈ। ਉਹਦੀ ਅੱਖਾਂ ਅੱਗੇ ਮਾਨੋ ਇੱਕ ਕੈਮਰਾ ਫਿੱਟ ਹੋ ਜਾਂਦਾ ਹੈ, ਉਹ ਕੰਧੋਂ ਪਾਰ ਵੇਖ ਸਕਦਾ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਉਹ ਵਿਕਾਰਾਂ ਤੋਂ ਅਛੋਹ ਕਾਇਆ ਵਾਲਾ ਬਣ ਜਾਂਦਾ ਹੈ, ਉਹਨੂੰ ਸਮਝ ਲੱਗ ਜਾਂਦੀ ਹੈ, ਵਿਕਾਰਾਂ ਦੀ ਦਲਦਲ ਵਿੱਚ ਨਹੀਂ ਧਸਦਾ। ਸਤ ਸੰਤੋਖ, ਦਇਆ, ਦਾਨ, ਧਰਮ ਵਰਗੇ ਦੈਵਿਕ ਗੁਣ ਅਪਣਾ ਲੈਂਦਾ ਹੈ, ਉਹਨੂੰ ਸਮਝ ਲੱਗ ਜਾਂਦੀ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੂੰ ਜਮਾਂ ਦਾ ਡਰ ਵੀ ਨਹੀਂ ਰਹਿੰਦਾ, ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਤੋ ਮਾੜੇ ਕਰਮ ਉਹ ਕਰਦਾ ਨਹੀਂ। ਬਾਣੀ ਪੜ੍ਹਨ ਵਾਲਾ ਨਿੰਦਿਆ ਚੁਗਲੀ ਕਰਦਾ ਨਹੀਂ, ਨਿੰਦਿਆ ਚੁਗਲੀ ਸੁਣਦਾ ਨਹੀਂ। ਹੱਥ ਉਹਦੇ ਮਾੜਾ ਕਰਮ ਕਰਦੇ ਨਹੀਂ, ਪੈਰ ਉਹਦੇ ਮਾੜੇ ਪਾਸੇ ਜਾਂਦੇ ਨਹੀਂ, ਵਿਕਾਰਾਂ ਦੀ ਦਲਦਲ ਵਿੱਚ ਉਹ ਧਸਦਾ ਨਹੀਂ। ਫਿਰ ਜਮਾਂ ਦਾ ਡਰ ਕਾਹਦਾ? ਜਮ ਕੋਈ ਸਾਧੂ ਨੂੰ, ਭਗਤ ਜਨ ਨੂੰ ਥੋੜ੍ਹਾ ਸਤਾਉਂਦਾ ਹੈ, ਸਾਕਤ ਬੰਦੇ ਨੂੰ ਜਮਾਂ ਦੀ ਮਾਰ ਪੈਂਦੀ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪਰਮਾਤਮਾ ਦਾ ਸਿਮਰਨ ਕਰਨ ਵਾਲੇ ਦੀਆਂ ਸਾਰੀਆਂ ਦੀਆਂ ਸਾਰੀਆਂ ਆਸਾਂ ਪੂਰਨ ਹੋ ਜਾਂਦੀਆਂ ਨੇ। ਪਰਮਾਤਮਾ ਉਹਨਾਂ ਦੇ ਸਾਰੀਆਂ ਮਨ ਦੀਆਂ ਚਿਤਵਨੀਆਂ ਪੂਰੀਆਂ ਕਰ ਦਿੰਦਾ, ਭਾਵੇਂ ਉਹ ਚਿਤਵਨੀ ਪਦਾਰਥ ਦੀ ਹੋਵੇ, ਭਾਵੇਂ ਪਰਿਵਾਰ ਦੀ ਹੋਵੇ, ਭਾਵੇਂ ਉਹ ਚਿਤਵਨੀ ਪ੍ਰਭੂ ਪ੍ਰਾਪਤੀ ਦੀ ਹੋਵੇ। ਨਾਮ ਜਪਣ ਵਾਲਿਆਂ ਨੂੰ ਪ੍ਰਭੂ ਵੀ ਮਿਲ ਪੈਂਦਾ, ਉਹਨੂੰ ਕਣ ਕਣ ਵਿੱਚ, ਜਰਰੇ ਜਰਰੇ ਵਿੱਚ ਪਰਮਾਤਮਾ ਵਸਦਾ ਨਜ਼ਰੀ ਆ ਜਾਂਦਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੀ ਮਨ ਦੀ ਮੈਲ ਲੱਥ ਜਾਂਦੀ ਹੈ। ਮਨ ਉਹਨਾਂ ਦਾ ਨਿਰਮਲ ਹੋ ਜਾਂਦਾ ਹੈ, ਸਾਫ਼ ਸੁਥਰਾ ਹੋ ਜਾਂਦਾ ਹੈ, ਮਨ ਮਾਂਜਿਆ ਜਾਂਦਾ ਹੈ। ਮਨ ਕਿਵੇਂ ਮਾਂਜਿਆ ਜਾਂਦਾ ਹੈ? ਵਿਕਾਰਾਂ ਦੀ ਜੋ ਗੰਦਗੀ ਮਨ ਨੂੰ ਲੱਗੀ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੈ, ਇੱਕ ਤੇਲੀ ਦੀ ਲੀਰ ਵਰਗੀ ਹੈ। ਤੇਲੀ ਦੀ ਲੀਰ ਕਿਤਨਾ ਧੋ ਲੋ, ਸਾਫ਼ ਨਹੀਂ ਹੁੰਦੀ। ਸਾਡਾ ਮਨ ਵੀ ਵਿਕਾਰਾਂ ਦੇ ਨਾਲ ਇਤਨਾ ਮੈਲਾ ਹੋਇਆ ਹੈ, ਵਿਕਾਰਾਂ ਦੀ ਮੈਲ ਸਾਨੂੰ ਇੰਨੀ ਚਿੰਬੜੀ ਹੋਈ ਹੈ, ਤੇ ਕਿਵੇਂ ਉਤਰੇਗੀ? ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ।
ਗੁਰੂ ਅਰਜਨ ਦੇਵ ਪਾਤਸ਼ਾਹ ਮੋਹਰ ਲਾ ਰਹੇ ਨੇ, ਪ੍ਰਭ ਕੈ ਸਿਮਰਨ, ਪ੍ਰਮਾਤਮਾ ਦਾ ਨਾਮ ਸਿਮਰਨ ਕਰਨ ਦੁਆਰਾ ਮਨ ਦੀ ਮੈਲ ਲੱਥ ਜਾਂਦੀ ਹੈ। ਜਿਹੜਾ ਮਨੁੱਖ ਕੱਲ੍ਹ ਤੱਕ ਕਾਮ ਦੀਆਂ ਬਾਤਾਂ ਕਰਦਾ ਸੀ, ਅੱਜ ਉਹ ਨਾਮ ਦੀਆਂ ਬਾਤਾਂ ਕਰਦਾ ਹੈ। ਜਿਹੜਾ ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਗਲਤਾਨ ਸੀ, ਉਹ ਅੱਜ ਸਤ, ਸੰਤੋਖ, ਦਇਆ, ਦਾਨ, ਧਰਮ ਦੀਆਂ ਬਾਤਾਂ ਕਰਦਾ ਹੈ। ਭਾਵ ਮਨ ਦੀ ਮੈਲ ਲੱਥ ਜਾਂਦੀ ਹੈ ਪਰਮਾਤਮਾ ਦਾ ਸਿਮਰਨ ਕੀਤੇ। ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਜਦੋਂ ਵਿਕਾਰਾਂ ਦੀ ਮੈਲ ਲੱਥ ਗਈ ਤਾਂ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਉਸ ਮਨ ਦੇ ਵਿੱਚ ਟਿਕ ਜਾਂਦਾ ਹੈ। ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਮੈਲੇ ਮਨ ਦੇ ਵਿੱਚ ਨਹੀਂ ਟਿਕਦਾ। ਪਰਮਾਤਮਾ ਦਾ ਸਿਮਰਨ ਕਰਨ ਦੁਆਰਾ ਜਿਹੜੀ ਮਨ ਦੀ ਮੈਲ ਲੱਥ ਗਈ, ਮਨ ਨਿਰਮਲ ਹੋ ਗਿਆ, ਸਾਫ਼ ਸੁਥਰਾ ਹੋ ਗਿਆ, ਉਹਦੇ ਵਿੱਚ ਹੀ ਅਕਾਲ ਪੁਰਖ ਦਾ ਅੰਮ੍ਰਿਤ ਰੂਪੀ ਨਾਮ ਟਿਕ ਸਕਦਾ ਹੈ। ਜਿਵੇਂ ਇੱਕ ਸੋਨੇ ਨੂੰ ਲੱਗੀ ਹੋਵੇ ਮੈਲ, ਕੁਠਾਲੀ ਵਿੱਚ ਪਾਇਆ ਜਾਏ ਤੇ ਬੜਾ ਭਟਕਦਾ ਹੈ, ਬੜਾ ਉਪੱਦਰ ਮਚਾਉਂਦਾ ਹੈ, ਉੱਪਰ ਥੱਲੇ ਸੱਜੇ ਖੱਬੇ ਭਟਕਦਾ ਹੈ। ਵਿਕਾਰਾਂ ਵਾਲਾ ਮਨ ਵੀ ਇਸੇ ਤਰ੍ਹਾਂ ਭਟਕਦਾ ਹੈ, ਉੱਪਰ ਥੱਲੇ ਸੱਜੇ ਖੱਬੇ, ਟਿਕਾਅ ਵਿੱਚ ਆ ਕਰਕੇ ਨਹੀਂ ਬਹਿੰਦਾ। ਤੇ ਜਦੋਂ ਸੋਨੇ ਦੀ ਮੈਲ ਲੱਥ ਜਾਏ, ਸੋਨਾ ਖਰਾ ਹੋ ਜਾਏ, ਸ਼ੁੱਧ ਹੋ ਜਾਏ, ਫਿਰ ਕੁਠਾਲੀ ਵਿੱਚ ਟਿਕਾਅ ਵਿੱਚ ਨੀਚੇ ਹੋ ਕਰਕੇ ਬੈਠ ਜਾਂਦਾ ਹੈ। ਵਿਕਾਰਾਂ ਰੂਪੀ ਮਨ ਜਦੋਂ ਸ਼ਾਂਤ ਹੋ ਜਾਏ, ਮੈਲ ਲੱਥ ਜਾਏ, ਤੇ ਵਿਕਾਰਾਂ ਰੂਪੀ ਮਨ ਵੀ ਸ਼ਾਂਤ ਹੋ ਕਰਕੇ ਬੈਠ ਜਾਂਦਾ, ਉਹ ਸਾਫ਼ ਸੁਥਰਾ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਟਿਕਾਊ ਵਿੱਚ ਆ ਕਰਕੇ ਬਾਣੀ ਪੜ੍ਹਦਾ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਗੁਰੂ ਅਰਜਨ ਦੇਵ ਪਾਤਸ਼ਾਹ ਇੱਥੇ ਉਸ ਅਕਾਲ ਪੁਰਖ ਦਾ ਨਾਮ, ਆਦਰਵਾਚੀ ਨਾਮ ਲੈ ਰਹੇ ਨੇ, ਪ੍ਰਭ ਜੀ, ਅਕਾਲ ਪੁਰਖ ਜੀ, ਵਾਹਿਗੁਰੂ ਜੀ। ਜਿਵੇਂ ਅਸੀਂ ਆਪਣੇ ਪਿਤਾ ਨੂੰ ਪਿਤਾ ਜੀ ਆਖਦੇ ਹਾਂ ਆਦਰ ਦੇ ਨਾਲ। ਪ੍ਰਭ ਜੀ ਬਸੈ, ਕਿੱਥੇ ਬਸਦੇ ਨੇ ਪ੍ਰਭ ਜੀ? ਸਾਧ ਕੀ ਰਸਨਾ, ਸਾਧੂਆਂ ਦੀ ਰਸਨਾ ਦੇ ਉੱਤੇ। ਜਿਹੜੇ ਸਾਧੂ ਜਨ ਲੋਕ ਨੇ, ਨਾਮ ਜਪਣ ਵਾਲੇ ਰਸੀਏ ਭਗਤ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਦੀ ਰਸਨਾ ਤੇ, ਉਹਨਾਂ ਦੀ ਜਿਹਵਾ ਤੇ ਅਕਾਲ ਪੁਰਖ ਦਾ ਨਾਮ ਅੱਠੇ ਪਹਿਰ ਹੁੰਦਾ। ਉਹ ਵਾਹਿਗੁਰੂ ਦਾ ਸਿਮਰਨ ਕਰਨੋਂ ਹਟਦੇ ਹੀ ਨਹੀਂ। 24 ਘੰਟੇ ਅੱਠੇ ਪਹਿਰ ਉਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੋਈ ਕਿਸੇ ਵੀ ਧਰਮ ਦਾ ਹੈ, ਕੋਈ ਰਾਮ, ਰਾਮ, ਰਾਮ ਕਰਦਾ ਹੈ, ਕੋਈ ਇਸਲਾਮ ਧਰਮ ਦਾ ਮੁਸਲਮਾਨ ਭਰਾ ਹੈ, ਉਹ ਅੱਲਾ, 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 ਅੱਲਾ ਕਰਦਾ ਹੈ। ਪਰਮਾਤਮਾ ਦਾ ਨਾਮ ਉਹਨਾਂ ਦੀ ਜੀਭਾ ਤੇ ਰਹਿੰਦਾ ਹੈ। ਭਾਵ ਇੰਜ ਕਹਿ ਲਓ, ਜਿਹੜੇ ਨਾਮ ਜਪਣ ਵਾਲੇ ਰਸੀਏ ਭਗਤ ਨੇ, ਉਹ ਕਿਸੇ ਵੀ ਸਰਬੱਤ ਦੇ ਭਲੇ ਦੇ ਲਈ ਜੋ ਵੀ ਬਚਨ ਆਪਣੇ ਮੁਖ ਚੋਂ ਉਚਾਰਨ ਕਰਦੇ ਨੇ, ਪਰਮਾਤਮਾ ਨੂੰ ਉਹ ਬਚਨ ਪੂਰੇ ਕਰਨੇ ਪੈਂਦੇ ਨੇ। ਨਾਨਕ ਜਨ ਕਾ ਦਾਸਨ ਦਸਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ, ਮੈਂ ਉਹਨਾਂ ਅਕਾਲ ਪੁਰਖ ਦੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਹਾਂ, ਉਹਨਾਂ ਦੇ ਗੋਲਿਆਂ ਦਾ ਵੀ ਗੋਲਾ ਹਾਂ, ਉਹਨਾਂ ਦੇ ਸੇਵਕਾਂ ਦਾ ਵੀ ਸੇਵਕ ਹਾਂ। ਨਿਮਰਤਾ ਵੇਖੋ ਗੁਰੂ ਨਾਨਕ ਪਾਤਸ਼ਾਹ, ਜਗਤ ਦਾ ਮਾਲਕ, ਦੀਨ ਦੁਨੀਆ ਦਾ ਮਾਲਕ, ਸੱਚਾ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਖੁਦ ਖੁਦਾ ਦੇ ਸਰਗੁਣ ਅਵਤਾਰ, ਖੁਦ ਖੁਦਾ ਇਸ ਰੂਏ ਜ਼ਮੀਨ ਤੇ ਨਾਨਕ ਰੂਪ ਹੋ ਕਰਕੇ ਆਇਆ ਹੈ। ਤੇ ਨਿਮਰਤਾ ਵੇਖੋ, ਆਖਦੇ ਨੇ ਮੈਂ ਉਹਨਾਂ ਅਕਾਲ ਪੁਰਖ ਦੇ ਦਾਸਾਂ ਦੇ ਦਾਸਾਂ ਦਾ ਵੀ ਦਾਸ। ਦਾਸ ਕਥਾ ਵਿਚਾਰ ਨੂੰ ਇੱਥੇ ਹੀ ਸੰਕੋਚਦਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।